ਇਹ ਮੈਂ ਗੱਲ ਤੁਹਾਡੀ ਦੇ ਨਾਲ ਥੋੜ੍ਹੀ ਦੇਰ ਵਾਸਤੇ ਸ਼ੇਅਰ ਕਰਨੀ ਹੈ।
ਮਾਨਯੋਗ Supreme court ਵੱਲੋਂ ਬਾਲਮੀਕੀ ਮਜ੍ਹਬੀ ਭਾਈਚਾਰੇ ਦੇ ਹੱਕ ਦੇ ਵਿੱਚ ਇੱਕ ਫੈਸਲਾ, ਇਤਿਹਾਸਕ ਫੈਸਲਾ ਜਿਹਨੂੰ ਕਹਿ ਸਕਦੇ ਹਾਂ, ਉਹ ਦਿੱਤਾ। ਔਰ ਅੱਜ ਦੇ ਇਸ ਪਾਵਨ ਸਤਸੰਗ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਕਸ਼ਮੀਰ ਸਿੰਘ ਜੀ ਕੁੰਡਾ ਸਾਹਿਬ, ਜਿਨ੍ਹਾਂ ਨੇ ਬੜੀ ਲੰਬੀ ਲੜਾਈ ਲੜ ਕੇ ਅੱਜ ਉਹਨਾਂ ਦੀ ਸਾਰੀ ਟੀਮ ਸ਼ੁਕਰਾਨੇ ਵਜੋਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੈਠੀ ਹੈ। ਗੋਪਾਲ ਖੋਸਲਾ ਜੀ ਜੋ ਮੂਰਤਾਂ ਨੇ ਸਾਹਮਣੇ ਬੈਠੀਆਂ, ਸਾਰਿਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਥੇ ਆਏ ਹੋ। ਪਰਮਾਤਮਾ ਤੁਹਾਨੂੰ ਐਸੇ ਹੀ ਅੱਗੇ ਵੀ ਸ਼ਕਤੀ ਦੇਵੇ ਔਰ ਕੌਮ, ਦੇਸ਼, ਧਰਮ ਔਰ ਆਪਣੇ ਵਿਰਸੇ ਲਈ ਕੰਮ ਕਰਦੇ ਰਹੀਏ। ਇਹੋ ਹੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀਆਂ, ਅਰਦਾਸਾਂ ਨੇ। ਆਓ ਸਾਰੇ ਹੀ ਸਰਵਪ੍ਰਥਮ ਪਰਮਾਤਮਾ ਦੇ ਚਰਨਾਂ ਦੇ ਵਿੱਚ ਮੂਲ ਮੰਤਰ ਮੁਕਤੀ ਮਾਲਾ ਜਾਪ ਕਰਾਂਗੇ।